ਤਾਂ ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਬਿਲਕੁਲ ਤੁਸੀਂ ਜਾਣਦੇ ਹੋ, ਲਗਾਤਾਰ ਆਪਾਂ ਆਪਣੇ ਸੰਘਰਸ਼ ਨੂੰ ਲੈ ਕੇ ਵੇਖੋ ਬੜੇ ਪੋਜ਼ਿਟਿਵ ਰਵੱਈਏ ਤੱਕ ਆਪਾਂ ਪਹੁੰਚੇ ਹਾਂ ਤੇ ਇਹਨੂੰ ਪੋਜ਼ਿਟਿਵ ਹੀ ਨਾ ਗਿਣਿਆ ਜਿਹੜੀ ਹੁਣ ਤੁਹਾਨੂੰ ਦੋ ਚਾਰ ਗੱਲਾਂ ਦੱਸਣ ਜਾ ਰਿਹਾ। ਤਾਂ ਗੱਲ ਕਰਦੇ ਹਾਂ ਆਪਾਂ ਜਿਹੜੀ ਆਪਣੀ ਵੱਡੀ ਮੰਗ ਹੈ ਪਚਵੰਜਾ ਪਰਸੈਂਟ ਦੀ, ਮਾਸਟਰ ਕੇਡਰ ਦੀ ਭਰਤੀ ਜਾਂ ਲੈਕਚਰ ਕੇਡਰ ਦੀ ਭਰਤੀ ਜਾਂ ਐਸਐਸਟੀ ਕੰਸੀਡਰ ਦਾ ਜਾਂ ਆਪਣੀ ਜਿਹੜੀ ਉਮਰ ਹੱਦ ਦੀ ਗੱਲ ਹੈ, ਉਹਦੇ ਤੇ ਅੱਜ ਬਿਲਕੁਲ ਲੰਬੀ ਤੇ ਚੌੜੀ ਗੱਲ ਹੋਈ ਹੈ, ਘੱਟੋ ਘੱਟ ਪੰਦਰਾਂ ਵੀਹ ਮਿੰਟ ਆਪਣੀ ਗੱਲ ਹੋਈ ਹੈ। ਤਾਂ ਬਿਲਕੁਲ ਜਿਹੜਾ ਡਿਪਾਰਟਮੈਂਟ ਜਾਂ ਸਿੱਖਿਆ ਮੰਤਰੀ ਹਰਜੋਤ ਬੈਂਸ ਜਾਂ ਆਪਣੇ ਹਰਪਾਲ ਚੀਮਾ ਵਿੱਤ ਵਿਭਾਗ ਦੇ, ਤਾਂ ਬਿਲਕੁਲ ਸਾਰੇ ਬੈਠੇ ਹੋਏ ਸੀ, ਮੌਜੂਦ ਸੀ। ਤਾਂ ਇੱਕ ਵੱਡੀ ਗੱਲ ਨਿਕਲ ਕੇ ਆਈ ਹੈ ਵੀ ਜਿਹੜਾ ਆਪਣਾ ਪਚਵੰਜਾ ਪਰਸੈਂਟ ਦਾ ਮਸਲਾ ਹੈ ਉਹ ਬਿਲਕੁਲ ਹਾਂ ਪੱਕੀ ਹੁੰਗਾਰਾ ਹੈ, ਪਰ ਉਹਨੂੰ ਆਪਾਂ ਹਾਂ ਪੱਕੀ ਹੁੰਗਾਰਾ ਨਹੀਂ ਲੈਣੇ। ਉਹਨਾਂ ਨੂੰ ਅੱਗੋਂ ਅਸੀਂ ਇਹੀ ਜਵਾਬ ਦਿੱਤਾ ਵੀ ਤੁਸੀਂ ਥੋੜੇ ਦਿਨਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿਓ, ਤਾਂ ਜਿਹੜਾ ਕੇਡਰ ਬੈਠਾ ਹੈ, ਘਰਾਂ 'ਚ ਬੈਠਾ ਹੈ, ਜਿਹੜਾ ਬਿਲਕੁਲ ਤੁਹਾਡੇ ਤੋਂ ਨਿਰਾਸ਼ ਹੈ, ਤੁਹਾਡੀ ਸਰਕਾਰ ਤੋਂ ਨਿਰਾਸ਼ ਹੋ ਚੁੱਕਿਆ ਹੈ, ਤਾਂ ਬਿਲਕੁਲ ਉਹਨਾਂ ਨੇ ਹਾਂ ਪੱਕੀ ਹੁੰਗਾਰਾ ਦਿੱਤਾ ਵੀ ਇਹ ਜਲਦ ਤੁਹਾਨੂੰ ਜਿਹੜਾ ਤੁਸੀਂ ਨੋਟੀਫਿਕੇਸ਼ਨ ਕਹਿ ਰਹੇ ਹੋ ਉਹ ਅਸੀਂ ਦੇ ਦਿਆਂਗੇ। ਅੱਗੇ ਗੱਲ ਕੀਤੀ ਮਾਸਟਰ ਕੇਡਰ ਦੀ ਭਰਤੀ, ਵੱਡੀ ਭਰਤੀ ਦੀ ਮੰਗ ਸੀ ਵੀ ਸਾਨੂੰ ਘੱਟੋ ਘੱਟ ਬਾਰਾਂ ਹਜ਼ਾਰ ਪੋਸਟ ਦਿੱਤੀ ਜਾਵੇ। ਇਹਦੇ ਤੇ ਉੱਪਰ ਸਿੱਖਿਆ ਮੰਤਰੀ ਜਿਹੜੇ ਆਪਣੇ ਹੈਗੇ ਆ ਉਹ ਬਿਲਕੁਲ ਇਹੀ ਕਹਿੰਦੇ ਨਜ਼ਰ ਆਇਆ ਵੀ ਤੁਸੀਂ ਬਿਲਕੁਲ ਪ੍ਰੈਸ਼ਰ ਬਿਲਡ ਕਰੋ, ਤੁਹਾਡਾ ਹਾਲੇ ਪ੍ਰੈਸ਼ਰ ਨਹੀਂ ਹੈਗਾ, ਤਾਂ ਜਦੋਂ ਤੱਕ ਤੁਸੀਂ ਵਧੀਆ ਕਾਡਰ ਵੱਡੇ ਪੱਧਰ ਤੇ ਕੱਢੋਗੇ ਤਾਂ ਤੁਹਾਨੂੰ ਭਰਤੀ ਵੱਡੀ ਮਿਲ ਜੂਗੀ। ਤਾਂ ਅਗਲੀ ਗੱਲ ਲੈਕਚਰ ਕੇਡਰ ਦੀ, ਬਿਲਕੁਲ ਉਸੇ ਗੱਲਾਂ ਤੇ ਬਿਲਕੁਲ ਹੈਗੇ ਆ ਵੀ ਤੁਹਾਡੀ ਜਿਹੜੀ ਪੰਜ ਛੇ ਸੌ ਭਰਤੀ ਲੈਕਚਰ ਕਾਡਰ 'ਚ ਆ ਰਹੀ ਹੈ, ਤਾਂ ਉਹੀ ਤਾਂ ਅਸੀਂ ਕਿਤੇ ਨਾ ਕਿਤੇ ਅੜਦੇ ਨਜ਼ਰ ਆਏ ਵੀ ਸਾਨੂੰ ਬਿਲਕੁਲ ਵੱਡੀ ਭਰਤੀ ਲੈਕਚਰ ਕਾਡਰ ਦੀ ਚਾਹੀਦੀ ਹੈ। ਤਾਂ ਉਹਦੇ ਤੇ ਵੀ ਕਿਤੇ ਨਾ ਕਿਤੇ ਪੰਜ ਛੇ ਸੌ ਦੀ ਖੜੇ ਆ ਹਾਲੇ ਵੀ, ਤਾਂ ਉਹ ਵੀ ਬਿਲਕੁਲ ਅਜੇ ਪੋਜ਼ਿਟਿਵ ਰਵੱਈਆ ਨਹੀਂ ਹੈਗਾ ਵੀ ਕਦੋਂ ਆ ਰਹੀ ਹੈ। ਤਾਂ ਜਲਦ ਦਾ ਨਾਮ ਲਿਆ ਗਿਆ ਵੀ ਜਲਦ ਆ ਰਹੀ ਹੈ। ਤਾਂ ਅੱਗੇ ਉਮਰ ਹੱਦ ਤੇ ਗੱਲ ਕੀਤੀ ਗਈ ਹੈ, ਉਮਰ ਹੱਦ ਬਿਲਕੁਲ ਉਹਨਾਂ ਨੇ ਕਿਹਾ ਅੱਗੇ ਜਦੋਂ ਭਰਤੀ ਆਊਗੀ ਉਹਦੇ ਉਦੋਂ ਦੇਖਿਆ ਜਾਊਗਾ। ਤਾਂ ਅੱਗੇ ਤੁਹਾਨੂੰ ਮਨਜੋਤ ਜਿਹੜੇ ਪਚਵੰਜਾ ਪਰਸੈਂਟ ਨਾਲ ਪੀੜਤ ਹੈ ਜਾਂ ਮੈਂ ਸੈਂਸ ਵਾਲੇ ਜਾਂ ਨਛੱਤਰ, ਤੁਹਾਨੂੰ ਦੋ ਮਿੰਟ ਗੱਲ ਕਰਨੀ।
ਹਾਂਜੀ, ਤਾਂ ਜਿਵੇਂ ਤੁਹਾਡੇ ਨਾਲ ਜਸਵੰਤ ਜੀ ਨੇ ਸਾਰੀਆਂ ਗੱਲਾਂ ਕਰ ਹੀ ਲਈਆਂ ਨੇ ਕਿ ਅੱਜ ਸਦੋਂ ਸਾਡੀ ਸਬ ਕਮੇਟੀ ਦੀ ਮੀਟਿੰਗ ਸੀ ਹਰਪਾਲ ਚੀਮਾ ਜੀ ਨਾਲ, ਨਾਲ ਹਰਜੋਤ ਬੈਂਸ ਜੀ ਵੀ ਉੱਥੇ ਪਹੁੰਚ ਗਏ ਅੱਜ। ਤਾਂ ਉਹਦੇ ਵਿੱਚ ਜ਼ਿਆਦਾਤਰ ਦਸ ਤਾਂ ਦੋ ਤਿੰਨ ਚੀਜ਼ਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਅਸੀਂ ਪਹਿਲਾਂ ਪੋਸਟਾਂ ਦੀ ਗੱਲ ਕੀਤੀ ਕਿ ਮਾਸਟਰ ਕੇਡਰ ਦੀ ਭਰਤੀ ਕਦੋਂ ਆਊਗੀ, ਤਾਂ ਉਹ ਕਹਿ ਰਿਹਾ ਸੀ ਕਿ ਮਾਸਟਰ ਕੇਡਰ ਦੀ ਭਰਤੀ ਅਜੇ ਦੋ ਚਾਰ ਮਹੀਨੇ ਲੱਗਣਗੇ। ਲੈਕਚਰ ਕੇਡਰ ਦੀ ਭਰਤੀ ਕਦੋਂ ਆਊਗੀ, ਤਾਂ ਕਹਿੰਦਾ ਲੈਕਚਰ ਕੇਡਰ ਦੀ ਭਰਤੀ ਅਸੀਂ ਨੇੜਿਓਂ ਦੇ ਦਾਂਗੇ, ਛੇਤੀਓਂ ਦੇ ਦਾਂਗੇ। ਪਰ ਉਹਦੇ ਵਿੱਚ ਜਦੋਂ ਅਸੀਂ ਐਸਐਸਟੀ ਦੇ ਮਸਲੇ ਦੀ ਹੱਲ ਕੀਤੀ ਤਾਂ ਇੱਕ ਮਜ਼ਾਕੀਏ ਜਿਹੇ ਸੁਭਾਅ 'ਚ ਕਹਿਤਾ ਕਿ ਐਸਐਸਟੀ ਦਾ ਮਸਲਾ ਅਸੀਂ ਹੱਲ ਕਰ ਦਾਂਗੇ। ਤੀਜੀ ਚੀਜ਼ ਅਸੀਂ ਕਿਹਾ ਜਦੋਂ ਲੈਕਚਰਰ ਦੀ ਪੋਸਟਾਂ ਕਿੰਨੀਆਂ ਆਉਣਗੀਆਂ, ਕਹਿੰਦਾ ਪੰਜ ਸੌ। ਮੰਨ ਲਓ ਇਹ ਗੱਲ ਕਹਿੰਦੇ ਆ ਕਿ ਜਦੋਂ ਹਰਿਆਣਾ ਜਿਹੜਾ ਹੈ ਉਹ ਹਰ ਤਿੰਨ ਚਾਰ ਸਾਲ ਬਾਅਦ ਪੋਸਟ ਦੇ ਰਿਹਾ, ਤਾਂ ਉਹਨਾਂ ਸਕੂਲ ਲੈਕਚਰਰ ਦੀ ਬੱਤੀ ਸੌ ਪੋਸਟ ਦਿੱਤੀ। ਅਸੀਂ ਬਕਾਇਦਾ ਹਰਜੋਤ ਜੀ ਨਾਲ ਗੱਲ ਵੀ ਕੀਤੀ ਕਿ ਮੰਤਰੀ ਸਾਹਿਬ, ਹਰਿਆਣੇ ਨੇ ਬੱਤੀ ਸੌ ਪੋਸਟ ਦਿੱਤੀ ਆ, ਤੁਸੀਂ ਛੇ ਸੌ ਨਾਲ ਸਾਰ ਰਹੇ। ਕਹਿੰਦਾ ਪੋਸਟ ਖਾਲੀ ਹੋਈ ਨਹੀਂ। ਤਾਂ ਮੈਂ ਆਖਿਆ ਖਾਲੀ ਹੋ ਨਹੀਂ, ਦਸ ਸਾਲ ਤਾਂ ਹੋ ਗਏ ਪੋਸਟ ਨਹੀਂ ਆਈ। ਉਹ ਕਹਿ ਰਹੇ ਕਿ ਪ੍ਰਮੋਸ਼ਨਾਂ 'ਚ ਭਰੀਆਂ ਜਾ ਰਹੀਆਂ ਨੇ। ਮੰਨ ਲਓ ਇੱਕ ਟੈਕਨੀਕਲ ਪੁਆਇੰਟਾਂ ਦੇ ਵਿੱਚ ਹਲਝਾਇਆ ਜਾ ਜਾ ਰਿਹਾ। ਦੂਸਰਾ ਮਸਲਾ ਜਿਹੜਾ ਅਸੀਂ ਗੱਲ ਕਹਿੰਦੇ ਆ ਕਿ ਜਦੋਂ ਅਸੀਂ ਪਚਵੰਜਾ ਪਰਸੈਂਟ ਦੀ ਗੱਲ ਕੀਤੀ ਤਾਂ ਪਚਵੰਜਾ ਪਰਸੈਂਟ ਦੇ ਉੱਤੇ ਪਹਿਲਾਂ ਤਾਂ ਇੱਕ ਮਜ਼ਾਕ ਕੀਤਾ ਉਹਨੇ ਕਿ ਅਸੀਂ ਤੇਤੀ ਪਰਸੈਂਟ ਕਰ ਦਾਂਗੇ। ਚਲੋ ਹਰ ਨਾਲ ਆਪਣੇ ਗੱਲ ਕਰੋ, ਚੀਮਾ ਸਾਹਿਬ ਬੈਠੇ ਸੀ, ਉਹਨਾਂ ਕਿਹਾ ਕਿ ਹਾਂ ਪਚਵੰਜਾ ਪਰਸੈਂਟ ਦਾ ਹੱਲ ਅਸੀਂ ਦੇਖ ਲਾਂਗੇ। ਤੇ ਤੀਸਰੀ ਚੀਜ਼ ਇਹ ਆ ਕਿ ਇੱਕ ਚੀਜ਼ ਵਾਰ-ਵਾਰ ਉਹ ਗੱਲ ਕਹਿ ਰਹੇ ਸੀ, ਕਹਿੰਦੇ ਕਿ ਤੁਸੀਂ ਪਹਿਲਾਂ ਇਹ ਵੇਖੋ ਕਿ ਤੁਹਾਡਾ ਗਰਾਊਂਡ ਦੇ ਵਿੱਚ ਪ੍ਰੈਸ਼ਰ ਹੈਗਾ, ਮਤਲਬ ਅਸੀਂ ਇਹ ਲੋਕਾਂ ਨੂੰ ਪਤਾ ਲੱਗੇ ਕਿ ਪੋਸਟਾਂ ਦਿੱਤੀਆਂ ਨੇ। ਤਾਂ ਹੁਣ ਆਪਾਂ ਇਹ ਗੱਲ ਧਿਆਨ ਵਿੱਚ ਰੱਖੀਏ, ਆਪਾਂ ਤਗੜੇ ਹੋਈਏ, ਤਗੜੇ ਹੋ ਕੇ ਸਰਕਾਰ ਤੇ ਪ੍ਰੈਸ਼ਰ ਪਾਈਏ, ਤਾਂ ਹੀ ਸਾਡੇ ਮਸਲੇ ਹੱਲ ਹੋਣਗੇ। ਤੇ ਇੱਕ ਛੋਟੀ ਜਿਹੀ ਡਿਬੇਟ ਹਮੇਸ਼ਾ ਇੱਕ ਕੰਟਰੋਵਰਸੀ ਰਹਿੰਦੀ ਆ ਕਿ ਇਹ ਉਮਰ ਹੱਦ ਦੀ ਗੱਲ ਨਹੀਂ ਕਰਦੇ, ਇਹ ਪਚਵੰਜਾ ਪਰਸੈਂਟ ਦੀ ਗੱਲ ਨਹੀਂ ਕਰਦੇ, ਜਾਂ ਇਹ ਆਪਣੇ ਐਸਐਸਟੀ ਦੇ ਮਸਲੇ ਤੇ ਗੱਲ ਨਹੀਂ ਕਰਦੇ। ਤਾਂ ਪਚਵੰਜਾ ਪਰਸੈਂਟ ਦੇ ਨਾਲ ਹੀ ਪੀੜਤ ਆਪਣਾ ਸਾਥੀ ਨਾਲ ਮੀਟਿੰਗ ਦੇ ਵਿੱਚ ਗਿਆ ਹੈ, ਹਰਜੋਤ ਜੀ, ਉਹ ਦੂਜਾ ਸੌਰੀ ਮਨਜੋਤ ਜੀ, ਨਾਲ ਹੀ ਨਾਲ ਸਾਡੇ ਨਾਲ ਸਾਇੰਸ ਮੈਥ ਤੋਂ ਅਮਰਤ, ਮਤਲਬ ਜਦੋਂ ਅਸੀਂ ਸਾਇੰਸ ਮੈਥ ਦੀਆਂ ਪੋਸਟਾਂ ਦੀ ਮੰਗ ਵੀ ਕਰ ਰਹੇ ਸੀ, ਨਾਲ ਇੰਗਲਿਸ਼ ਦੇ ਨਾਲ ਵੀ, ਮਤਲਬ ਇੰਗਲਿਸ਼ ਦੀ ਗੱਲ ਜਿਹੜੀ ਆ, ਇੰਗਲਿਸ਼ ਦਾ ਕੈਂਡੀਡੇਟ ਆ ਆਪਣੇ ਮਨਜੋਤ, ਤਾਂ ਅਸੀਂ ਸਾਰੇ ਵਿਸ਼ੇ ਮਤਲਬ ਫਿਜ਼ੀਕਲ ਐਜੂਕੇਸ਼ਨ, ਸਾਇੰਸ, ਮੈਥ, ਸਾਰੇ ਵਿਸ਼ਿਆਂ ਦੀ ਗੱਲ ਜਿਹੜੀ ਕੀਤੀ ਸੀ, ਪਰ ਇਹਦੇ ਵਿੱਚ ਵੀ ਵੱਡੀ ਭਰਤੀ ਦੇਣ ਤੋਂ ਜਿਹੜਾ ਸੀ ਉਹ ਸਿੱਖਿਆ ਮੰਤਰੀ ਨੇ ਜਵਾਬ ਦਿੱਤਾ ਹੈ। ਹੁਣ ਤੁਹਾਡੇ ਨਾਲ ਸਾਥੀ ਜਿਹੜੇ ਨੇ ਮਨਜੋਤ ਗੱਲ ਕਰਨਗੇ।
ਹਾਂ ਕੋਈ
ਜਦੋਂ ਪਚਵੰਜਾ ਪਰਸੈਂਟ ਦੀ ਗੱਲ ਚੱਲੀ ਤਾਂ ਅਸੀਂ ਬੜੇ ਚੰਗੇ ਤਰੀਕੇ ਨਾਲ ਸਮਝਾਇਆ ਕਿ ਪਚਵੰਜਾ ਪਰਸੈਂਟ ਲਾਗੂ ਕਿਉਂ ਨਹੀਂ ਹੋਣੀ ਚਾਹੀਦੀ। ਤਾਂ ਸਿੱਖਿਆ ਮੰਤਰੀ ਦਾ ਜਵਾਬ ਸੀ, ਅਸੀਂ ਇਹ ਕਿਹਾ ਕਿ ਤੁਸੀਂ ਚਲੋ ਵੈਸੇ ਤਾਂ ਕਹਿ ਰਹੇ ਹੋ ਵੀ ਚਲੋ ਇਸ ਦੇ ਮਾਮਲੇ ਤੇ ਕੰਮ ਕਰ ਰਹੇ ਹਾਂ, ਪਰ ਸਾਨੂੰ ਇੱਕ ਸਬੂਤ ਚਾਹੀਦਾ ਹੈਗਾ ਵੀ ਤੁਸੀਂ ਇੱਕ ਅਫੀਸ਼ੀਅਲ ਨੋਟੀਫਿਕੇਸ਼ਨ ਆਊਟ ਕਰੋ ਜਿਹਦੇ ਵਿੱਚ ਤੁਸੀਂ ਇਹ ਜਿਹੜੀ ਪਚਵੰਜਾ ਪਰਸੈਂਟ ਦੀ ਸ਼ਰਤ ਹੈ, ਜੋ ਮੰਗ ਹੈ, ਤੁਸੀਂ ਇਹ ਮੰਗ ਸਾਡੀ ਰੱਦ ਕਰੋ। ਤਾਂ ਉਹਨਾਂ ਨੇ ਕਿਹਾ ਕਿ ਹਾਂ ਵੀ ਜਦੋਂ ਵੀ ਅਗਲੀ ਮੀਟਿੰਗ ਹੋਊਗੀ ਤਾਂ ਜਲਦੀ ਮੈਂ ਤੁਹਾਡੀ ਇਹ ਜਿਹੜੀ ਪਚਵੰਜਾ ਪਰਸੈਂਟ ਦਾ ਹੱਲ ਹੈ ਮੈਂ ਕਰ ਦੂੰਗਾ। ਪਰ ਜਿਵੇਂ ਗੱਲਾਂ ਚੱਲੀਆਂ ਨੇ ਕਿ ਬਾਕੀ ਜੋ ਮੰਗਾਂ ਨੇ ਤੇ ਵੱਡੀ ਭਰਤੀ ਦੀ ਮੰਗ ਹੈ ਜਾਂ ਬਾਕੀ ਮਸਲੇ ਨੇ, ਇਹਨਾਂ ਦੇ ਪਹਿਲਾਂ ਵੀ ਜੋ ਇੱਕ ਬਿਆਨ ਆਉਂਦੇ ਰਹਿੰਦੇ ਸੀ ਕਿ ਹਾਂ ਵੀ ਸਾਰੇ ਤੁਹਾਡੇ ਮਸਲੇ ਅਸੀਂ ਹੱਲ ਕਰ ਦਾਂਗੇ, ਬੜੇ ਮਿੱਠੇ ਤਰੀਕੇ ਨਾਲ ਇਹ ਗੱਲ ਕੀਤੀ ਜਾਂਦੀ ਹੈ, ਪਰ ਜਦੋਂ ਤੱਕ ਲੜਾਈ ਜਿੱਤੀ ਨਹੀਂ ਜਾਂਦੀ ਆਪਾਂ ਇਹਨਾਂ ਤੇ ਇੰਨਾ ਯਕੀਨ ਨਹੀਂ ਕਰ ਸਕਦੇ। ਤਾਂ ਅੱਗੇ ਇੱਕ ਤਗੜੇ ਸੰਘਰਸ਼ ਦੀ ਲੋੜ ਹੈ। ਵੱਡੀ ਭਰਤੀ ਦੀ ਗੱਲ ਤੇ ਇਹਨਾਂ ਦਾ ਕੋਈ ਵੀ ਹੰਗਾਰਾ ਨਹੀਂ ਹੈਗਾ।
ਤੂੰ ਬਿਲਕੁਲ ਭੱਜ ਰਹੇ ਸੀ।
ਭਰਤੀ ਇਹ ਚਾਰ ਪੰਜ ਸੌ ਪੋਸਟਾਂ ਲੈਕਚਰਾਂ ਦੀਆਂ ਦੇ ਰਹੇ ਆ ਤੇ ਮਾਸਟਰ ਕੇਡਰ ਦੀ ਗੱਲ ਤੇ ਵੀ ਜਦੋਂ ਭਰਤੀ ਦੀ ਗੱਲ ਚੱਲੀ ਕਿ ਵੱਡੀ ਭਰਤੀ ਦੀ ਗੱਲ ਚੱਲੀ, ਉਹ ਵੀ ਇਹਨਾਂ ਦਾ ਰਵੱਈਆ ਕੋਈ ਜ਼ਿਆਦਾ ਵਧੀਆ ਨਹੀਂ ਸੀਗਾ, ਛੋਟੀ ਭਰਤੀ ਇਹ ਦੇਣ ਲਈ ਕਹਿ ਰਹੇ ਨੇ।
ਤਾਂ ਅੱਗੇ ਹਾਂ ਅੰਮ੍ਰਿਤਪਾਲ ਗੱਲ ਕਰਨੀ।
ਜਿਵੇਂ ਕਿ ਤੁਹਾਨੂੰ ਸਰ ਨਿਸ਼ਤਰ ਸਰ ਨੇ ਦੱਸਿਆ ਹੈ ਕਿ ਹੁਣ ਪੋਸਟਾਂ ਬਾਰੇ ਗੱਲ ਹੋਈ ਸੀਗੀ, ਬਟ ਉਹ ਆਪਾਂ ਨੂੰ ਜ਼ਿਆਦਾ ਵੱਡੀ ਭਰਤੀ ਨਹੀਂ ਦੇ ਰਹੇ। ਇਸ ਲਈ ਹੁਣ ਮਾਸਟਰ ਕੇਡਰ ਦੇ ਜਿੰਨੇ ਵੀ ਸਾਥੀ ਨੇ, ਸਾਰਿਆਂ ਨੂੰ ਬਾਹਰ ਆਉਣਾ ਪੈਣਾ। ਆਪਾਂ ਨੂੰ ਧਰਨੇ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਹੈਗਾ।
ਤਾਂ ਬਿਲਕੁਲ ਤੁਸੀਂ ਸੁਣਿਆ ਜਿਹੜੀਆਂ ਆਪਣੀਆਂ ਲਗਭਗ ਦੋ ਤੋਂ ਚਾਰ ਪੰਜ ਮੰਗਾਂ ਹੈਗੀਆਂ, ਤੁਸੀਂ ਬਿਲਕੁਲ ਸਾਰੇ ਸਾਥੀਆਂ ਦੇ ਵਿਚਾਰ ਸੁਣੇ ਆ। ਤਾਂ ਆਪਾਂ ਨੂੰ ਵੱਡੇ ਭਰਤੀ ਵੱਲ ਵਧਣਾ ਹੈ। ਚੁਰੰਜਾ ਪਰਸੈਂਟ ਬਿਲਕੁਲ ਅਗਲੀ ਮੀਟਿੰਗ ਦੇ ਵਿੱਚ ਕਹਿੰਦੇ ਤੁਹਾਡਾ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਾਂਗੇ, ਪਰ ਇਹਨੂੰ ਆਪਾਂ ਐਦਾਂ ਨਹੀਂ ਲੈਣਾ ਵੀ ਹੋ ਗਿਆ, ਇਹ ਹਾਲੇ ਨਹੀਂ ਹੋਇਆ। ਜਦੋਂ ਤੱਕ ਆਪਣਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਉਦੋਂ ਤੱਕ ਆਪਾਂ ਬਿਲਕੁਲ ਆਪਣੇ ਕੰਮ ਵੱਲ ਧਿਆਨ ਰੱਖਣਾ ਹੈ, ਧਰਨੇ ਦਾ ਹਿੱਸਾ ਬਣਨਾ। ਜਿੱਥੇ ਵੀ ਤੁਹਾਨੂੰ ਇੱਕ ਦੋ ਦਿਨਾਂ ਤੱਕ ਕਾਲ ਦਿੱਤੀ ਜਾਊਗੀ, ਜਿੱਥੇ ਤੁਹਾਡੀ ਡਿਊਟੀ ਬਣੀ, ਤੁਸੀਂ ਉੱਥੇ ਸਾਰਿਆਂ ਨੇ ਪਹੁੰਚਣਾ ਹੈ। ਤਾਂ ਅਗਲੀ ਮਾਸਟਰ ਕੇਡਰ ਦੀ ਜਿਹੜੀ ਭਰਤੀ ਹੈ, ਉਹ ਵੱਡੀ ਦੀ ਮੰਗ ਹੈ, ਲੈਕਚਰ ਕੇਡਰ ਦੀ ਮੰਗ ਹੈ, ਉਮਰ ਹੱਦ ਦੀ ਮੰਗ ਹੈ। ਤਾਂ ਅੱਗੇ ਦੋ ਮਿੰਟ।
ਬਸ ਇੱਕ ਨਾ ਲਾਸਟ ਗੱਲ ਹੀ ਤੁਹਾਡੇ ਨਾਲ ਆ। ਜਦੋਂ ਉਹਨਾਂ ਨੇ ਸਾਨੂੰ ਜਾਂਦਿਆਂ ਹੀ, ਜਦੋਂ ਅਸੀਂ ਮੀਟਿੰਗ ਦੇ ਵਿੱਚ ਸ਼ਾਮਲ ਹੋਏ, ਕਹਿੰਦੇ ਕੋਈ ਵੀਡੀਓ ਚੱਲ ਰਹੀ ਕਿ ਨਹੀਂ ਚੱਲ ਰਹੀ? ਉਹਨਾਂ ਨੇ ਇੱਕ ਸਿੱਧੀ ਜੀ ਗੱਲ ਕੀਤੀ ਆ ਕਿ ਤੁਸੀਂ ਇਹ ਦੱਸੋ ਕਿ ਤੁਸੀਂ ਪੋਸਟਾਂ ਮੰਗ ਕਿੱਥੇ ਰਹੇ ਹੋ, ਥੋੜਾ ਪ੍ਰੈਸ਼ਰ ਬਿਲਡ ਕਰੋ, ਥੋੜਾ ਪਤਾ ਲੱਗੇ ਪੰਜਾਬ ਦੇ ਵਿੱਚ ਪੋਸਟਾਂ ਦੀ ਮੰਗ ਹੋ ਰਹੀ। ਤਾਂ।